ਦੇਖੋ, ਅਦਰਕ ਡਾਕਟਰ ਸਾਹਿਬ ਨੇ ਬਰੀਕ ਬਰੀਕ ਕੱਟ ਕੇ ਰੱਖਿਆ ਹੋਇਆ, ਇਹ ਕੱਟ ਲਏ ਜੀ ਬਰੀਕ ਬਰੀਕ।
ਹਾਂਜੀ, ਇਹ ਕੱਟ ਕੇ ਇੱਕ ਗਲਾਸ ਪਾਣੀ ਲੈ ਲੈਣਾ। ਇਸ ਤਰ੍ਹਾਂ ਆਪਾਂ ਪਾਤਾ ਹੁਣ ਡੱਬੇ ਦੇ ਵਿੱਚ ਪਾ ਕੇ ਉਹਨੂੰ ਇੱਕ ਚਮਚ ਅਦਰਕ ਆਪਾਂ ਵਿੱਚ ਪਾ ਦੇਣਾ। ਉਹਨੂੰ ਲੋ ਫਲੇਮ ਤੇ, ਯਾਨੀ ਘੱਟ ਅੱਗ ਤੇ ਉਹਨੂੰ ਰਿੱਝਦੇ ਰਹਿਣ ਦੇਣਾ। ਹੌਲੀ ਹੌਲੀ ਰਿੱਝਦਾ ਰਹਿਣ ਦਿਓ। ਜਦੋਂ ਗਲਾਸ ਅੱਧਾ ਰਹਿ ਜਾਵੇ ਤੇ ਉਹਨੂੰ ਫਿਰ ਆਪਾਂ ਹੇਠਾਂ ਲਾ ਲੈਣਾ, ਉਹਨੂੰ ਛਾਣ ਲੈਣਾ ਛਾਨਣੀ ਨਾਲ। ਛਾਣ ਕੇ ਉਹਦੇ ਵਿੱਚ ਅੱਧਾ ਨਿੰਬੂ ਨਿਚੋੜ ਦੇਣਾ। ਅੱਧਾ ਨਿੰਬੂ ਨਿਚੋੜ ਕੇ ਤੇ ਉਸ ਤੋਂ ਬਾਅਦ ਇੱਕ ਚਮਚ ਉਹਦੇ ਵਿੱਚ ਸ਼ਹਿਦ ਪਾ ਦੇਣਾ। ਫਰੂਕੀ ਸਾਹਿਬ, ਇੰਨੀ ਟੇਸਟੀ ਡਰਿੰਕ ਬਣੂਗੀ, ਮੈਂ ਕਹਿੰਦਾ ਚਾਹ ਭੁੱਲ ਜਾਣਗੇ ਲੋਕ। ਤੇ ਉਹਨੂੰ ਸਵੇਰੇ ਸਿਪ ਸਿਪ ਕਰਕੇ ਖਾਲੀ ਪੇਟ ਪੀ ਲਓ, ਅੱਧਾ ਘੰਟਾ ਕੁਛ ਨਹੀਂ ਖਾਣਾ। ਹਾਰਟ ਬਲੋਕੇਜ ਨੂੰ, ਧੜਕਣ ਵਧੀ ਘਟੀ ਨੂੰ ਜਾਂ ਕਿਸੇ ਦਾ BP ਵੱਧ ਰਿਹਾ, ਇਹ ਸਾਰੀਆਂ ਚੀਜ਼ਾਂ ਨਾਰਮਲ ਕਰੂ।
ਮੇਰੇ ਦਿਲ ਦੇ ਬਾਲ ਲੀਕ ਜਿਹੇ ਸੀ ਬੇਟੇ, ਧੜਕਣ ਵੱਧਦੀ ਸੀ ਬੇਟਾ ਤੇ ਸਾਹ ਵੀ ਚੜ੍ਹਦਾ ਸੀ, ਸੋਜ ਆ ਜਾਂਦੀ ਸੀ, ਮੂੰਹ ਬਹੁਤ ਸੋਜ ਜਾਂਦਾ ਸੀ। ਹੁਣ ਤਾਂ ਬਹੁਤ ਫਰਕ ਆ। ਮੈਂ ਤਾਂ ਇਹੀ ਕਹਿੰਦੀ ਆ ਵੀ ਇੱਥੇ ਡਾਕਟਰ ਸਾਹਿਬ ਕੋਲ ਆਏ, ਮੈਨੂੰ ਬਹੁਤ ਖੁਸ਼ੀ ਆ। ਇਹਨਾਂ ਨੇ ਅੱਧਾ ਰੋਗ ਤਾਂ ਮੇਰੇ ਗੱਲਾਂ ਨਾਲ ਹੀ ਠੀਕ ਕਰਤਾ ਸੀ ਪਹਿਲੀ ਵਾਰ।